ਦੇਖੇ ਸਮੇ ਅਣਗਿਣਤ ਇਨਸਾਨ ਇਥੇ ਜ਼ਿਕਰ ਕਈਆਂ ਦਾ ਵਿੱਚ ਇਤਿਹਾਸ ਹੋਇਆ ਅੱਖਾਂ ਗਈਆਂ ਚੁੰਦਿਆ ਸੰਸਾਰ ਦੀਆਂ ਪਟਨੇ ਵਿੱਚ ਜਦ ਨੂਰੀ ਪ੍ਰਕਾਸ਼ ਹੋਇਆ ਆਇਆ ਅੱਲਾ ਦਾ ਰੂਪ ਹੈ ਜੱਗ ਦੇ ਅੰਦਰ ਪੀਖਣੇ ਸ਼ਾਨ ਨੂੰ ਉਦੋਂ ਵਿਸ਼ਵਾਸ ਹੋਇਆ ਇਸ ਜਗਤ ਤਮਾਸ਼ੇ ਨੂੰ ਦੇਖਣ ਲਈ ਪ੍ਰਗਟ ਮਰਦ ਅਗਮੜਾ ਖਾਸ ਹੋਇਆ ਪਟਨੇ ਸ਼ਹਿਰ ਦੀ ਪਾਵਨ ਧਰਤੀ ਉਤੇ ਪੰਥ ਖਾਲਸੇ ਦਾ ਸਾਜਣਹਾਰ ਆਇਆ ਟੈਂਦੀ ਕਲਾ ਦੀ ਖੱਡ ਚੋਂ ਕਢਨੇ ਲਈ ਚੜਦੀ ਕਲਾ ਦਾ ਸੀ ਅਵਤਾਰ ਆਇਆ ਸਮਝੇ ਜਾਂਦੇ ਸੀ ਨੀਵੇਂ ਅਸ਼ੂਤ ਜਿਹੜੇ ਉਹਨਾਂ ਤਾਈ ਬਣਾਉਣ ਸਰਦਾਰ ਆਇਆ ਮਰਦਾ ਦਿਲਾ ਅੰਦਰ ਜਾਣ ਪਾਉਣ ਖਾਤਰ ਕਲਗੀ ਧਰਸੀ ਵਿੱਚ ਸੰਸਾਰ ਆਇਆ ਸਮੇ ਸਮੇਂ ਤੇ ਬਿਜਲੀਆਂ ਕੜਕ ਪਈਆਂ ਛੋਟੀ ਉਮਰ ਤੋਂ ਹੀ ਹੋਣ ਹਾਰੀ ਉਤੇ 9 ਸਾਲ ਚ ਪਿਤਾ ਜੀ ਵਾਰ ਦਿੱਤੇ ਸਾਇਆ ਰਹਾ ਨਹੀਂ ਸੀ ਬਰਖੁਰਦਾਰ ਉਤੇ ਅੱਖਾਂ ਸਾਵੇਂ ਨਜ਼ਾਰੇ ਨੂੰ ਤੱਕ ਰਹੇ ਸੀ ਹੋਣੀ ਟੁੱਟਨੀ ਸਾਰੇ ਪਰਿਵਾਰ ਉਤੇ ਅਣਖੀ ਕੌਮ ਦੀ ਸਾਜਨਾ ਕਰਨ ਦੇ ਲਈ ਕੀਤੀ ਪਰਖ ਤਲਵਾਰ ਦੀ ਧਾਰ ਉਤੇ ਕਿਸ ਗੜ ਤੇ ਬਖਸ਼ ਕੇ ਦਾਤ ਤੇ ਅੰਮ੍ਰਿਤ ਸਾਨੂੰ ਸਿੰਘ ਸਜਾਇਆ ਸੀ ਪਾਤਸ਼ਾਹ ਨੇ ਦਾਤ ਅੰਮ੍ਰਿਤ ਦੀ ਮੰਗ ਫਿਰ ਚੇਲਿਆਂ ਤੋਂ ਆਪਣਾ ਗੁਰੂ ਬਣਾਇਆ ਸੀ ਪਾਤਸ਼ਾਹ ਨੇ ਆਪਣੇ ਪੁੱਤਰਾਂ ਤੋਂ ਪਿਆਰੇ ਖਾਲਸੇ ਤੋਂ ਖਾਨਦਾਨ ਲੁਟਾਇਆ ਸੀ ਪਾਤਸ਼ਾਹ ਨੇ ਜੋ ਕੁਝ ਕੋਈ ਨਹੀਂ ਸੀ ਇਸ ਦੁਨੀਆ ਤੇ ਕਰ ਸਕਿਆ ਉਹ ਕਰ ਵਿਖਾਇਆ ਪਾਤਸ਼ਾਹ ਨੇ ਉਹ ਕਰ ਵਿਖਾਇਆ ਪਾਤਸ਼ਾਹ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ